ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਜੀ ਆਪਦੇ ਸਾਧੂ ਸਾਈਂ ਦਾਸ ਜੀ ਕੋਲੇ, ਉਹਨਾਂ ਕੋਲੇ ਆਉਂਦੇ ਹੁੰਦੇ ਸੀ। ਜੋ ਅੰਦਰ ਗੁਰਦੁਆਰਾ ਬਣਿਆ ਹੋਇਆ, ਉੱਥੇ ਮਹਾਰਾਜ ਜੀ ਵਿਸਰਾਮ ਕਰਦੇ ਹੁੰਦੇ ਸੀ। ਬਾਬਾ ਸੁੰਦਰ ਸਿੱਖ ਜੀ ਇਹ ਉਸ ਗੁਰਦੁਆਰੇ ਬੌਕਰ ਦੀ ਸੇਵਾ ਕਰਦੇ ਸੀ। ਸੇਵਾ ਕਰਦਿਆਂ ਕਰਦਿਆਂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਜੀ ਦੇ ਨਾਲ ਉਹਨਾਂ ਦਾ ਮੇਲ ਹੋ ਗਿਆ। 6 ਫੁੱਟ ਉਹਨਾਂ ਦਾ ਕੱਦ ਸੀ। ਸੋਹਣੇ ਹੋਣ ਦੇ ਕਾਰਨ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਜੀ ਨੇ ਉਹਨਾਂ ਦਾ ਨਾਮ ਸੁੰਦਰ ਸਿੱਖ ਰੱਖਿਆ। ਇਹ 450 ਸਾਲ ਪੁਰਾਣੀ ਜਗ੍ਹਾ ਜੀ। ਇਸ ਸਥਾਨ ਤੇ ਬੁੱਚੜ ਗਊਆਂ ਲਿਆ ਕੇ ਵੱਢਦੇ ਹੁੰਦੇ ਸੀ। ਪੰਚਾਇਤਾਂ ਨੇ ਸਲਾਹ ਬਣਾਈ ਕਿ ਆਪਾਂ ਜਦੋਂ ਛੇਵੇਂ ਪਾਤਸ਼ਾਹੀ ਮਹਾਰਾਜ ਆਉਣਗੇ ਡੋਲੀ ਭਾਈ, ਆਪਾਂ ਉਹਨਾਂ ਅੱਗੇ ਫਰਿਆਦ ਕਰਾਂਗੇ। ਪੰਚਾਇਤਾਂ ਨੇ ਉਹਨਾਂ ਨੇ ਅੰਦਰੋਂ ਹੀ ਮਹਾਰਾਜ ਨੂੰ ਹੁਕਮ ਦਿੱਤਾ, ਕਹਿੰਦਾ ਆਪਣੀ ਫੌਜ ਲੈ ਜਾਓ, ਕਮਰ ਕੱਸੋ ਤੇ ਘੋੜੇ ਲੈ ਜਾਓ ਤੇ ਜਾਓ ਉਸ ਜਗ੍ਹਾ ਤੇ ਜਾਓ। ਯੁੱਧ ਹੋਇਆ। ਯੁੱਧ ਹੋਣ ਦੇ ਕਾਰਨ ਉੱਥੇ ਹੋਰ ਸਿੰਘ ਵੀ ਸ਼ਹੀਦ ਹੋਏ, ਬੁੱਚੜ ਵੀ ਸ਼ਹੀਦ ਹੋਏ ਤੇ ਸ਼ਹੀਦ ਬਾਬਾ ਸੁੰਦਰ ਸਿੱਖ ਜੀ ਦਾ ਸੀਸ ਕੱਟਿਆ ਗਿਆ। ਅੱਗੋਂ ਇਸ ਉਜਾੜ ਦੇ ਵਿੱਚ ਇੱਕ ਮਾਤਾ ਬੁੜੀਆਂ ਲੱਕੜਾਂ ਵੱਢਣ ਆਉਂਦੀਆਂ ਪਈਆਂ ਸੀਗੀਆਂ। ਜਦੋਂ ਉਹਨਾਂ ਨੇ ਵੇਖਿਆ ਨਹੀਂ ਜੀ ਬੰਦਾ ਬਗੈਰ ਸਿਰ ਤੋਂ ਲੜਦਾ ਆਉਂਦਾ, ਜੋ ਇਸ ਸਥਾਨ ਤੇ ਆਪਾਂ ਇਸ ਟਾਈਮ ਬਿਰਾਜਮਾਨ ਆ, ਇਸ ਸਥਾਨ ਤੇ ਉਹਨਾਂ ਦੇ ਸਵਾਸ ਪੂਰੇ ਹੋ ਗਏ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਵੀ ਪਤਾ ਲੱਗ ਗਿਆ ਕਿ ਸਾਡਾ ਸਿੰਘ ਸ਼ਹੀਦ ਹੋ ਗਿਆ। ਇਸ ਜਗ੍ਹਾ ਤੇ ਉਸ ਟਾਈਮ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਜਿਹੜੀ ਵੀ ਤੇਰੇ ਜਗ੍ਹਾ ਤੇ ਕੋਈ ਵੀ ਸੰਗਤ ਆਏਗੀ, ਦਿਲ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਜਿਸ ਬੱਚੇ ਨੂੰ ਸੋਕੜਾ, ਉਹ ਇੱਥੇ ਭੜੋਲਾ ਸੁੱਖੇ ਭੜੋਲੇ ਵਰਗੇ ਹੋਣਗੇ। ਸੇਵਾ ਕਰ ਰਹੇ ਆ। ਅੱਜ ਤੱਕ ਕਿਸੇ ਵੀ ਸੰਗਤ ਨੇ ਸਾਨੂੰ ਇਹ ਨਹੀਂ ਕਿਹਾ ਵੀ ਮੇਰੀ ਜਿਹੜੀ ਅਰਦਾਸ ਬੇਨਤੀ ਨਹੀਂ ਪੂਰੀ ਹੋਈ। ਮਹਾਰਾਜ ਇਸ ਜਗ੍ਹਾ ਤੇ ਹਾਜ਼ਰ ਨਾਜ਼ਰ ਰਹਿੰਦੇ ਆ। ਅਸੀਂ ਸਿੱਖਾਂ ਲਈ ਰੋਹ ਰੀਤ ਉੱਥੇ ਕਰਦੇ ਆ। ਆਪਦੀ ਇਸ ਜਗ੍ਹਾ ਤੇ ਜੋ ਬਰਾਦਰੀ ਦੀ ਆ, ਅਸੀਂ ਉਹ ਇੱਥੇ ਆਪਦਾ ਰੀਤੀ ਰਿਵਾਜ ਅਸੀਂ ਮਨਾਉਂਦੇ। ਇੱਥੇ ਮਿੱਟੀ ਕੱਢੀ ਜਾਂਦੀ ਆ ਜਦੋਂ ਕਿਸੇ ਦੇ ਬੱਚਾ ਹੋਵੇ। ਹਰ ਸਾਲ ਮਹਾਰਾਜ ਦਾ 21 ਚੇਤ ਨੂੰ ਸਾਲ ਦੀ ਸਾਲ ਇੱਥੇ ਬਰਸੀ ਮਨਾਈ ਜਾਂਦੀ ਆ। ਚਮੜੀ ਦਾ ਰੋਗ ਤਾਂ ਜੀ ਭਾਵੇਂ ਆਲੂ ਜਿਵੇਂ ਉਬਲ ਜਾਂਦਾ ਜੀ, ਉਬਲਿਆ ਹੋਵੇ ਤੇ ਦੂਜੇ ਐਤਵਾਰ ਨੂੰ ਤੁਸੀਂ ਪਛਾਣ ਨਹੀਂ ਸਕਦੇ ਕਿ ਮਹਾਰਾਜ ਦੀ ਇੰਨੀ ਕਿਰਪਾ।
ਉਹ ਮਤਲਬ ਮਸ਼ੀਨ 'ਚ ਰੱਖਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਲਿਆ ਕੇ ਜ਼ਰੂਰ ਦੇਖਣ।
ਹਾਂਜੀ, ਸਾਡੇ ਕੋਲ ਜੀ ਛਮਾਏ, ਸਤਮਾਏ, ਅਠਮਾਏ ਬੱਚੇ ਸਾਰੇ ਇੱਥੇ ਹੀ ਆਉਂਦੇ ਆ ਜੀ। ਜਿੱਥੇ ਮਹਾਰਾਜ ਦਾ ਸੀਸ ਆ ਜੀ, ਉੱਥੇ ਦੋ ਬੋਰਡ ਲੱਗੇ ਆ ਜੀ। ਬੋਰਡ ਉਹ ਕੋਈ ਉਹਨਾਂ ਦੀ ਉਮਰ ਆਪਾਂ 500 ਸਾਲ ਕਹਿ ਸਕਦੇ ਲਗਭਗ। ਬਹੁਤ ਉਹ ਹਰੇ ਭਰੇ ਰਹਿੰਦੇ ਆ ਜੀ। ਚਿੱਟਾ ਸੱਪ ਮੇਰੇ ਖਿਆਲ ਕਿਸੇ ਨੇ ਸ਼ਾਇਦ ਹੀ ਵੇਖਿਆ ਹੋਵੇਗਾ। ਕਰਮਾਂ ਭਾਗਾਂ ਵਾਲੇ ਨੂੰ ਨਜ਼ਰ ਆਉਂਦੇ ਆ ਤੇ ਕਈ ਸਾਡੇ ਸੇਵਾਦਾਰ ਜਾਂਦੇ ਉਦੋਂ ਜਦੋਂ ਅਸੀਂ ਜੋਤ ਬੱਤੀ ਜਗਾਉਣ, ਕਈ ਵਾਰੀ ਪ੍ਰਤੱਖ ਰੂਪ 'ਚ ਹੁੰਦੇ ਆ। ਉਹ ਮੋਬਾਈਲ ਦੇ ਵਿੱਚ ਫੋਟੋ ਖਿੱਚਣ ਦੀ ਕੋਸ਼ਿਸ਼ ਕਰਦੇ, ਅੱਜ ਤੱਕ ਮਹਾਰਾਜ ਮੋਬਾਈਲ 'ਚ ਨਹੀਂ, ਫੋਟੋ ਨਹੀਂ ਉਹਨਾਂ ਦੀ ਆਈ ਜੀ। ਇੰਨੀ ਮਹਾਰਾਜ ਦੀ ਕਿਰਪਾ। 5 ਸਾਲ ਆਪਾਂ ਇਕੱਲਿਆਂ ਬੈਠ ਕੇ ਇਸ ਜਗ੍ਹਾ ਤੇ ਤਪੱਸਿਆ ਕੀਤੀ ਹੈ ਜੀ। ਬੇਰੀ ਥੱਲੇ ਬੈਠ ਕੇ ਆਪਾਂ ਕਿਸੇ ਵੀ ਸੰਗਤ ਦੇ ਰੂਬਰੂ ਨਹੀਂ ਹੋਏ। ਫਿਰ ਮਹਾਰਾਜ ਪ੍ਰਤੱਖ ਹੋਏ, ਕਹਿੰਦੇ ਵੀ ਐਂ ਬੈਠਿਆ ਨਹੀਂ ਗੱਲ ਬਣਨੀ, ਆਪ ਸੰਗਤਾਂ ਦੇ ਵਿੱਚ ਪੇਸ਼ ਹੋਵੋ, ਸੰਗਤਾਂ ਦੇ ਵਿੱਚ ਦਰਮਿਆਨ ਹੋਵੋ, ਸੰਗਤਾਂ ਦੀ ਸੇਵਾ ਕਰੋ ਤੇ ਤੁਸੀਂ ਜਗ੍ਹਾ ਬਣਾਓ। ਮੈਂ ਕਿਹਾ ਮਹਾਰਾਜ ਮੈਨੂੰ ਤਾਂ ਡਰ ਲੱਗਦਾ। ਨਹੀਂ, ਕਹਿੰਦੇ ਅਸੀਂ ਤੁਹਾਡੇ ਨਾਲ ਅੰਗ ਸੰਗ ਹੈਗੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ bhullar TV ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਦੇ ਦਰਸ਼ਨ ਕਰਵਾਵਾਂਗੇ ਜਿਸ ਜਗ੍ਹਾ ਨੂੰ ਬਹੁਤ ਅਨੋਖਾ ਵਰਦਾਨ ਹੋਇਆ। ਵਰਦਾਨ ਵੀ ਅਜਿਹਾ ਹੋਇਆ ਹੈ ਕਿ ਜਿਸ ਦੇ ਚਰਚੇ ਬੜੀ ਦੂਰ ਦੂਰ ਤੱਕ ਸੁਣੇ ਵੀ ਗਏ ਨੇ, ਪਰ ਸੋਸ਼ਲ ਮੀਡੀਆ ਤੇ ਨਾ ਆਉਣ ਕਰਕੇ ਉਹ ਜਗ੍ਹਾ ਕਹਿ ਲਓ, ਉਹ ਪਵਿੱਤਰ ਅਸਥਾਨ ਕਹਿ ਲਓ ਕਿ ਉਹ ਜਿਹੜਾ ਜ਼ਿਆਦਾ ਪ੍ਰਚਲਿਤ ਨਹੀਂ ਹੋਇਆ। ਜਮਾਂ ਸੁਨਸਾਨ ਏਰੀਏ ਦੇ ਵਿੱਚ ਉਹ ਪਵਿੱਤਰ ਸਥਾਨ ਬਣਿਆ। ਬਿਲਕੁਲ ਤੁਸੀਂ ਮੇਰੇ ਇੱਧਰਲੇ ਹੱਥ ਨਹਿਰ ਦੇਖ ਸਕਦੇ ਹੋ, ਇੱਕ ਸੂਆ ਕਹਿ ਸਕਦੇ ਇਹਨੂੰ ਆਪਾਂ। ਸੂਏ ਦੇ ਕਿਨਾਰੇ ਤੇ ਉਹ ਪਵਿੱਤਰ ਸਥਾਨ ਵਸਿਆ ਹੈ ਤੇ ਜਿੱਥੇ ਅਨੋਖਾ ਵਰਦਾਨ ਹੋਇਆ। ਅੱਜ ਤੁਹਾਨੂੰ ਜਿਸ ਜਗ੍ਹਾ ਦੇ ਦਰਸ਼ਨ ਕਰਵਾਉਣ ਲੈ ਕੇ ਆਏ ਆ, ਇੱਥੇ ਕਿਹਾ ਜਾਂਦਾ ਹੈ, ਸੁਣਨ ਦੇ ਵਿੱਚ ਆਉਂਦਾ ਹੈ ਕਿ ਬੜੀਆਂ ਅਜਿਹੀਆਂ ਪ੍ਰੋਬਲਮਸ, ਜਿਵੇਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਖਾਸ ਕਰਕੇ ਸੋਕੜਾ ਜਿਹਨੂੰ ਆਪਾਂ ਕਹਿੰਦੇ ਨੇ ਬੱਚਿਆਂ ਦਾ ਸੁੱਕਾਪਣ, ਉਹ ਬਹੁਤ ਜਲਦੀ ਇੱਥੇ ਠੀਕ ਹੁੰਦਾ ਹੈ। ਹੋਰ ਵੀ ਕਈ ਪ੍ਰੋਬਲਮ, ਮਨੋਕਾਮਨਾ ਵੀ ਇੱਥੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਜਿਹੜੀਆਂ ਕੋਈ ਤਕਲੀਫਾਂ ਨੇ ਸਰੀਰ ਨੂੰ, ਕਿਸੇ ਤਰ੍ਹਾਂ ਦਾ ਕੋਈ ਰੋਗ ਹੈ, ਉਹ ਵੀ ਬੜੀ ਛੇਤੀ ਦੂਰ ਹੁੰਦਾ ਹੈ। ਵਰਦਾਨ ਕਿਸ ਚੀਜ਼ ਨੂੰ ਹੋਇਆ ਤੇ ਕਿਸ ਚੀਜ਼ ਦਾ ਵਰਦਾਨ ਹੋਇਆ ਤੇ ਕਿਹਨਾਂ ਵੱਲੋਂ ਇਹ ਵਰਦਾਨ ਦਿੱਤਾ ਗਿਆ, ਉਹ ਸਾਰਾ ਅੱਜ ਤੁਹਾਨੂੰ ਜਾਣੂ ਕਰਵਾਵਾਂਗੇ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਤੇ ਆਓ ਤੁਹਾਨੂੰ ਦਰਸ਼ਨ ਕਰਵਾਉਣੇ ਆ ਉਸ ਸਥਾਨ ਦੇ। ਸੋ ਸਾਡੇ ਨਾਲ ਇੱਥੋਂ ਦੇ ਸੇਵਾਦਾਰ ਮੌਜੂਦ ਨੇ, ਜਿਨ੍ਹਾਂ ਨੂੰ ਕਹਿ ਲਓ ਕਿ ਆਪਾਂ ਪੀੜ੍ਹੀ ਦਰ ਪੀੜ੍ਹੀ ਕਹਿ ਸਕਦੇ ਹਾਂ ਜਿਹੜੇ ਚੱਲਦੇ ਆ ਰਹੇ ਨੇ, ਸੇਵਾ ਦੇ ਵਿੱਚ ਜੁੜੇ ਹੋਏ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕਿਉਂਕਿ ਜਦੋਂ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗਦਾ, ਸਾਡਾ ਇਹੀ ਫਰਜ਼ ਹੈ ਕਿ ਅਸੀਂ ਹਰ ਇੱਕ ਧਾਰਮਿਕ ਸਥਲ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ, ਜਿਹੜਾ ਜਾਂ ਤਾਂ ਪ੍ਰਚਲਿਤ ਨਹੀਂ ਹੈ ਜਾਂ ਤਾਂ ਪ੍ਰਚਲਿਤ ਜ਼ਿਆਦਾ ਹੈ, ਪਰ ਉੱਥੋਂ ਦੀਆਂ ਅਸਲ ਮਾਇਨੇ ਦੇ ਵਿੱਚ ਇਤਿਹਾਸ ਕੀ ਹੈ, ਉਹਨੂੰ ਸੋਸ਼ਲ ਮੀਡੀਆ 'ਤੇ ਲੈ ਕੇ ਆਉਣ ਦਾ ਸਾਡਾ ਇਹ ਫਰਜ਼ ਹੈ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਬਾਬਾ ਜੀ, ਆਪਣਾ ਇੱਕ ਤਾਂ ਨਾਮ ਦੱਸ ਦਿਓ ਤੇ ਕਿਹੜੀ ਬਰਾਦਰੀ ਚੋਂ ਬਿਲੋਂਗ ਕਰਦੇ ਹੋ?
ਮੇਰਾ ਨਾਮ ਸੁਰਿੰਦਰ ਸਿੰਘ, ਸਾਂਸੀ ਬਰਾਦਰੀ ਤੋਂ ਬਿਲੋਂਗ ਕਰਦੇ ਜੀ ਅਸੀਂ।
ਇੱਥੋਂ ਦੀ ਜਗ੍ਹਾ ਬਾਰੇ ਸਾਨੂੰ ਜਦੋਂ ਪਤਾ ਲੱਗਦਾ ਕਿ ਇੱਥੇ ਇੱਕ ਵੱਖਰਾ ਇਤਿਹਾਸ ਹੈ, ਇਸ ਇਤਿਹਾਸ ਬਾਰੇ ਆਪਾਂ ਚਾਹਾਂਗੇ ਥੋੜ੍ਹਾ ਦਰਸ਼ਕਾਂ ਨੂੰ ਆਪਾਂ ਦੱਸੀਏ।
ਇਸ ਸਥਾਨ ਤੇ ਆਪ ਦੀ ਟੀਮ ਪਹੁੰਚਣ ਤੇ ਆਪ ਦੀਆਂ ਧੰਨ ਧੰਨ ਸ਼ਹੀਦ ਬਾਬਾ ਸੁੰਦਰ ਸਿੱਖ ਵੱਲੋਂ ਆਪ ਨੂੰ ਸ਼ੁਭ ਕਾਮਨਾਵਾਂ, ਜੀ ਆਇਆਂ ਕਿਹਾ ਜਾਂਦਾ ਹੈ। ਆਪਾਂ ਸੰਗਤ ਬੈਠੀ, ਆਪਾਂ ਰਸਨਾ ਪਵਿੱਤਰ ਕਰੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਹਾਰਾਜ ਜੀ, ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਡਰੋਲੀ ਭਾਈ ਗੁਰਦੁਆਰਾ ਸਾਹਿਬ ਆਪਦੇ ਸਾਧੂ ਸਾਈਂ ਦਾਸ ਜੀ ਕੋਲੇ, ਉਹਨਾਂ ਕੋਲੇ ਆਉਂਦੇ ਹੁੰਦੇ ਸੀ। ਜੋ ਅੰਦਰ ਗੁਰਦੁਆਰਾ ਬਣਿਆ ਹੋਇਆ, ਉੱਥੇ ਮਹਾਰਾਜ ਜੀ ਵਿਸਰਾਮ ਕਰਦੇ ਹੁੰਦੇ ਸੀ। ਸਾਡੇ ਸੇਵਾਦਾਰ ਬਾਬਾ ਸੁੰਦਰ ਸਿੱਖ ਜੀ ਸਾਂਸੀ ਬਰਾਦਰੀ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਸੀ। ਇਹ ਉਸ ਗੁਰਦੁਆਰੇ ਬੌਕਰ ਦੀ ਸੇਵਾ ਕਰਦੇ ਸੀ। ਸੇਵਾ ਕਰਦਿਆਂ ਕਰਦਿਆਂ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਦੇ ਨਾਲ ਉਹਨਾਂ ਦਾ ਮੇਲ ਹੋ ਗਿਆ। ਜਦੋਂ ਵੀ ਛੇਵੇਂ ਪਾਤਸ਼ਾਹ ਜੀ ਡਰੋਲੀ ਭਾਈ ਆਉਂਦੇ ਸੀ, ਸਾਡੇ ਜਿਹੜੇ ਬਾਬਾ ਜੀ ਬਰਾਦਰੀ ਦਾ ਨਾਮ ਸੀਗਾ ਸਾਂਸੀ ਬਰਾਦਰੀ ਧਗਲੂ ਸੀ, ਅਸੀਂ ਧਗਲੂ ਦੇ ਨਾਮ ਨਾਲ ਪ੍ਰਚਲਿਤ ਸੀ। ਜਦੋਂ ਸਾਡੇ ਮਹਾਰਾਜ ਜੀ ਡਰੋਲੀ ਭਾਈ ਛੇਵੇਂ ਪਾਤਸ਼ਾਹ ਨਾਲ ਮੇਲ ਹੋਇਆ ਤੇ ਸਾਡੇ ਮਹਾਰਾਜ ਦੇ ਬਹੁਤ ਸੁੰਦਰ ਸੀ, 6 ਫੁੱਟ ਉਹਨਾਂ ਦਾ ਕੱਦ ਸੀ। ਸੋਹਣੇ ਹੋਣ ਦੇ ਕਾਰਨ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਨੇ ਉਹਨਾਂ ਦਾ ਨਾਮ ਸੁੰਦਰ ਸਿੱਖ ਰੱਖਿਆ। ਉਸ ਸਥਾਨ ਤੋਂ ਮਹਾਰਾਜ ਦਾ ਨਾਮ ਸੁੰਦਰ ਸਿੱਖ ਰੱਖਿਆ ਗਿਆ। ਮਹਾਰਾਜ ਹਮੇਸ਼ਾ ਸੁੰਦਰ ਸਿੱਖ ਦੇ ਨਾਲ ਪੁਕਾਰਦੇ ਸੀ।
ਇਸ ਇਲਾਕੇ ਦੇ ਵਿੱਚ ਜੰਗਲ ਬੀਆਬਾਨ ਸੀ ਉਸ ਟਾਈਮ। ਇਹ 450 ਸਾਲ ਪੁਰਾਣੀ ਜਗ੍ਹਾ ਜੀ ਇਸ ਸਥਾਨ ਤੇ। ਇਹ ਡਰੋਲੀ ਤੇ ਘੱਲ ਕਲਾਂ ਦੇ ਵਿਚਕਾਰ ਜਗ੍ਹਾ ਜੀ ਇਹ। ਇਸ ਸਥਾਨ ਤੇ ਬੁੱਚੜ ਗਊਆਂ ਲਿਆ ਕੇ ਵੱਢਦੇ ਹੁੰਦੇ ਸੀ। ਇਸ ਇਲਾਕੇ ਦੇ ਜਿਹੜੇ ਲੋਕ ਬਹੁਤ ਪਰੇਸ਼ਾਨ ਸੀ ਵੀ ਇਹ ਜੋ ਕੰਮ ਹੋ ਰਿਹਾ ਮਾੜਾ ਹੋ ਰਿਹਾ। ਤੇ ਇੱਕ ਦਿਨ ਸਾਰੀਆਂ ਪੰਚਾਇਤਾਂ ਨੇ ਸਲਾਹ ਬਣਾਈ ਕਿ ਆਪਾਂ ਜਦੋਂ ਛੇਵੇਂ ਪਾਤਸ਼ਾਹੀ ਮਹਾਰਾਜ ਆਉਣਗੇ ਡਰੋਲੀ ਭਾਈ, ਆਪਾਂ ਉਹਨਾਂ ਅੱਗੇ ਫਰਿਆਦ ਕਰਾਂਗੇ। ਇਸੇ ਤਰ੍ਹਾਂ ਮਹਾਰਾਜ ਜੀ ਆਪਦੇ ਅੰਦਰ ਗੁਰਦੁਆਰਾ ਸਾਹਿਬ ਡਰੋਲੀ ਭਾਈ ਆਏ ਤੇ ਪਤਾ ਲੱਗਾ ਤੇ ਪਿੰਡਾਂ ਦੀਆਂ ਪੰਚਾਇਤਾਂ ਸੁਬਾਹ ਦੇ ਟਾਈਮ ਦੇ ਵਿੱਚ ਇਕੱਠੀਆਂ ਹੋ ਕੇ ਆ ਗਈਆਂ। ਜਦੋਂ ਇਕੱਠੀਆਂ ਹੋ ਕੇ ਆਈਆਂ ਤੇ ਸੁੰਦਰ ਸਿੱਖ ਮਹਾਰਾਜ ਜੀ ਬੌਕਰ ਦੀ ਸੇਵਾ ਕਰਦੇ ਪਏ ਸੀ। ਤੇ ਜਦੋਂ ਉਹਨਾਂ ਨੇ ਪੁੱਛਿਆ ਵੀ ਭਾਈ ਬਾਬਾ ਜੀ ਆਏ? ਉਹ ਕਹਿੰਦੇ ਆਏ ਆ। ਉਹ ਕਹਿੰਦੇ ਭਾਈ ਤੁਸੀਂ ਜਲ ਪਾਣੀ ਛਕੋ ਤੇ ਮੈਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਹੁਕਮ ਦਿੰਦਾ ਵੀ ਸੰਗਤਾਂ ਆਈਆਂ। ਇਸੇ ਤਰ੍ਹਾਂ ਉਹਨਾਂ ਨੇ ਜਾਂਦਿਆਂ ਹੋਇਆਂ ਮਹਾਰਾਜ ਬਾਬਾ ਜੀ ਦੇ ਕੋਲੇ ਗਏ ਜੀ, ਬਾਹਰੋਂ ਪਿੰਡਾਂ ਦੀ ਸੰਗਤ ਆਈ ਆ ਤੇ ਤੁਹਾਨੂੰ ਮਿਲਣਾ ਚਾਹੁੰਦੇ ਆ। ਅੱਗੋਂ ਮਹਾਰਾਜ ਦਾ ਫਰਮਾਨ ਹੋਇਆ ਕਿ ਤੁਸੀਂ ਉਹਨਾਂ ਦੀ ਗੱਲਬਾਤ ਸੁਣੋ ਕੀ ਕਹਿੰਦੇ ਆ।
ਜੀ।
ਜਦੋਂ ਮਹਾਰਾਜ ਜੀ ਨੇ ਉਹਨਾਂ ਤੋਂ ਸੁਣਿਆ ਤੇ ਆ ਕੇ ਪੰਚਾਇਤਾਂ ਨੂੰ ਕਿਹਾ, ਉਹ ਕਹਿੰਦੇ ਵੀ ਮਹਾਰਾਜ ਨੇ ਹੁਕਮ ਦਿੱਤਾ ਵੀ ਦੱਸੋ ਕੀ ਸੇਵਾ ਕਰੀਏ। ਉਹ ਕਹਿੰਦੇ ਜੀ ਸੇਵਾ ਨਹੀਂ, ਸਾਨੂੰ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਨੂੰ ਕਹੋ ਵੀ ਇੱਥੇ ਗਊਆਂ ਬੁੱਚੜ ਲਿਆਉਂਦੇ। ਬਹੁਤ ਵੱਡਾ ਬੁੱਚੜਖਾਨਾ ਸੀ ਜੀ ਉਸ ਜਿੱਥੇ ਮਹਾਰਾਜ ਦਾ ਸੀਸ ਹੈ, ਤੇ ਉੱਥੋਂ ਸਾਡਾ ਜਾਣੀ ਕਿ ਛੁਟਕਾਰਾ ਕਰਾਓ, ਸਾਨੂੰ ਬੜੀ ਮੁਸ਼ਕਲ ਆਉਂਦੀ ਆ। ਇਸੇ ਫਿਰ ਕਰਕੇ ਉਹਨਾਂ ਨੇ ਆ ਕੇ ਛੇਵੇਂ ਪਾਤਸ਼ਾਹ ਨੂੰ ਅੰਦਰ ਕਹੀ ਪੰਚਾਇਤਾਂ ਨੇ, ਉਹਨਾਂ ਨੇ ਅੰਦਰੋਂ ਹੀ ਮਹਾਰਾਜ ਨੂੰ ਹੁਕਮ ਦਿੱਤਾ, ਕਹਿੰਦਾ ਆਪਣੀ ਫੌਜ ਲੈ ਜਾਓ, ਕਮਰ ਕੱਸੋ ਤੇ ਘੋੜੇ ਲੈ ਜਾਓ ਤੇ ਜਾਓ ਉਸ ਜਗ੍ਹਾ ਤੇ ਜਾਓ। ਮਹਾਰਾਜ ਘੋੜੇ ਲੈ ਕੇ ਉਸ ਜਥੇ ਦੀ ਅਗਵਾਈ ਕਰਦੇ ਹੋਏ ਡਰੋਲੀ ਤੋਂ ਘੱਲ ਕਲਾਂ ਦੀ ਦਿਸ਼ਾ ਵੱਲ ਨੂੰ ਚੱਲ ਪਏ। ਜਦੋਂ 10-12 ਕਿੱਲੇ ਆਏ ਤੇ ਉੱਥੇ ਪੂਰਾ ਉਜਾੜ ਸੀ ਤੇ ਬੁੱਚੜ ਵਾਕਈ ਗਊਆਂ ਲੈ ਕੇ ਵੱਢਦੇ ਸੀ। ਉੱਥੇ ਉਹਨਾਂ ਦੇ ਨਾਲ ਉਸ ਟਾਈਮ ਯੁੱਧ ਹੋਇਆ। ਯੁੱਧ ਹੋਣ ਦੇ ਕਾਰਨ ਉੱਥੇ ਹੋਰ ਸਿੰਘ ਵੀ ਸ਼ਹੀਦ ਹੋਏ, ਬੁੱਚੜ ਵੀ ਸ਼ਹੀਦ ਹੋਏ ਤੇ ਸ਼ਹੀਦ ਬਾਬਾ ਸੁੰਦਰ ਸਿੱਖ ਜੀ ਦਾ ਸੀਸ ਕੱਟਿਆ ਗਿਆ। ਔਰ ਸੀਸ ਕੱਟਣ ਦੇ ਬਾਵਜੂਦ ਵੀ ਲੜਦੇ ਲੜਦੇ ਘੱਲ ਕਲਾਂ ਦੀ ਦਿਸ਼ਾ ਵੱਲ ਨੂੰ ਆਉਂਦੇ 20 ਕਿੱਲੇ ਆ ਗਏ। ਅੱਗੋਂ ਇਸ ਉਜਾੜ ਦੇ ਵਿੱਚ ਇੱਕ ਮਾਤਾ ਬੁੜੀਆਂ ਲੱਕੜਾਂ ਵੱਢਣ ਆਉਂਦੀਆਂ ਪਈਆਂ ਸੀਗੀਆਂ। ਜਦੋਂ ਉਹਨਾਂ ਨੇ ਵੇਖਿਆ ਨਹੀਂ ਜੀ ਬੰਦਾ ਬਗੈਰ ਸਿਰ ਤੋਂ ਲੜਦਾ ਆਉਂਦਾ, ਜੋ ਇਸ ਸਥਾਨ ਤੇ ਆਪਾਂ ਇਸ ਟਾਈਮ ਬਿਰਾਜਮਾਨ ਆ, ਇਸ ਸਥਾਨ ਤੇ ਉਹਨਾਂ ਦੇ ਸਵਾਸ ਪੂਰੇ ਹੋ ਗਏ।
ਮਤਲਬ ਕਹਿ ਲਓ ਕਿ ਜਿੱਥੋਂ ਉਹਨਾਂ ਦਾ ਧੜ ਲੱਥਾ, ਜਿਹੜੀ ਜਗ੍ਹਾ ਅਸੀਂ ਪਹਿਲਾਂ ਦੇਖ ਕੇ ਆਏ ਜਿੱਥੇ ਸੀਸ ਲੱਥਦਾ ਹੈ, ਤੇ ਉੱਥੋਂ ਮਤਲਬ 20 ਕਿੱਲੇ ਤੱਕ ਬਾਬਾ ਜੀ ਉਵੇਂ ਹੀ ਲੜਦੇ ਆਏ ਬੁੱਚੜਾਂ ਦੇ ਨਾਲ।
ਹਾਂਜੀ ਹਾਂਜੀ, ਉੱਥੇ ਸੀ ਹਾਂ ਲੜਦੀ ਇਸ ਸਥਾਨ
ਤੇ ਜਦੋਂ ਔਰਤਾਂ ਨੇ ਦੇਖ ਲਿਆ ਉਹਨਾਂ ਨੂੰ, ਇਸਤਰੀਆਂ ਨੇ ਦੇਖ ਲਿਆ, ਤੇ ਉਦੋਂ ਬਾਬਾ ਜੀ ਸਰੀਰ ਉੱਥੇ ਛੱਡ ਗਏ ਆਪਣਾ ਇਸ ਜਗ੍ਹਾ ਤੇ।
ਇਸ ਜਗ੍ਹਾ ਤੇ ਸਵਾਸ ਪੂਰੇ ਹੋ ਗਏ ਜੀ। ਜਦੋਂ ਸਵਾਸ ਪੂਰੇ ਹੋ ਗਏ, ਸਾਡੀ ਸਾਂਸੀ ਬਰਾਦਰੀ ਨੂੰ ਪਤਾ ਲੱਗਾ ਵੀ ਸਾਡੇ ਬਾਬਾ ਜੀ ਸ਼ਹੀਦ ਹੋ ਗਏ। ਉਧਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਵੀ ਪਤਾ ਲੱਗ ਗਿਆ ਕਿ ਸਾਡਾ ਸਿੰਘ ਸ਼ਹੀਦ ਹੋ ਗਿਆ। ਸਾਡੀ ਬਰਾਦਰੀ ਵੀ ਇਸ ਸਥਾਨ ਤੇ ਪਹੁੰਚੀ ਔਰ ਸਿੰਘ ਵੀ ਸ਼ਹੀਦ ਜਿਹੜੇ ਹੋਏ ਸੀ, ਹੋਰ ਪਤਾ ਲੱਗਾ ਤੇ ਨਾਲ ਸਿੰਘ ਵੀ ਪਹੁੰਚ ਗਏ। ਉਹਨਾਂ ਨੇ ਕਿਹਾ ਵੀ ਅਸੀਂ ਸੰਸਕਾਰ ਸਿੰਘ ਦਾ, ਸਾਡਾ ਸਿੰਘ ਅਸੀਂ ਸੰਸਕਾਰ ਕਰਨਾ। ਇੱਧਰੋਂ ਸਾਡੀ ਸਾਂਸੀ ਬਰਾਦਰੀ ਇਕੱਠੀ ਹੋ ਕਹਿੰਦੇ ਵੀ ਸਾਡਾ ਬਾਬਾ ਅਸੀਂ ਸੰਸਕਾਰ ਕਰਨਾ। ਉਸ ਟਾਈਮ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਇਸ ਸਥਾਨ 'ਤੇ ਪਹੁੰਚ ਕੇ ਸਾਂਸੀ ਬਰਾਦਰੀ ਦਾ ਅਤੇ ਸਿੰਘਾਂ ਦਾ ਫੈਸਲਾ ਕੀਤਾ ਗਿਆ, ਜਿੱਥੇ ਸੀਸ ਮਹਾਰਾਜ ਦਾ ਉੱਥੇ ਸਿੱਖ ਸੰਸਕਾਰ ਕਰਨਗੇ, ਜਿੱਥੇ ਇਹਨਾਂ ਦੇ ਸਵਾਸ ਪੂਰੇ ਹੋਏ ਆ ਇਸ ਸਥਾਨ 'ਤੇ ਸਾਂਸੀ ਬਰਾਦਰੀ ਸੰਸਕਾਰ ਕਰੇਗੀ। ਇਹ ਫੈਸਲਾ ਹੋਇਆ। ਇਸੇ ਤਰ੍ਹਾਂ ਇਸ ਜਗ੍ਹਾ 'ਤੇ ਉਸ ਟਾਈਮ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਜਿਹੜੀ ਵੀ ਤੇਰੇ ਜਗ੍ਹਾ 'ਤੇ ਕੋਈ ਵੀ ਸੰਗਤ ਆਏਗੀ, ਦਿਲ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਜਿਸ ਬੱਚੇ ਨੂੰ ਸੋਕੜਾ ਉਹ ਇੱਥੇ ਭੜੋਲਾ ਸੁੱਖੇ ਭੜੋਲੇ ਵਰਗੇ ਹੋਣਗੇ। ਜਿਸ ਬੇਟੀ ਨੂੰ ਬੱਚੇ ਦੀ ਔਲਾਦ, ਝੋਲੀਆਂ, ਚਮੜੀ ਦਾ ਕੋਈ ਵੀ ਰੋਗ ਹੋਵੇ, ਹਰ ਤਰ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਬਾਹਰ ਜਾਣ ਵਾਲੇ, ਕਿਸੇ ਦਾ ਸ਼ਾਦੀ ਨਾ ਹੁੰਦੀ ਹੋਵੇ, ਮਹਾਰਾਜ ਜੀ ਇੰਨੀ ਕਿਰਪਾ ਕਿ ਜੋ ਵੀ ਮਨ 'ਚ ਕਿਸੇ ਨੇ ਸੰਗਤ ਨੇ ਆਪਦੇ ਮਨ 'ਚ ਮਨੋਕਾਮਨਾ ਬਾਬੇ ਅੱਗੇ ਕੀਤੀ ਆ, ਸਾਰੀਆਂ ਅਰਦਾਸਾਂ ਪੂਰੀਆਂ ਕੀਤੀਆਂ। ਦਾਸ ਜਦੋਂ ਤੋਂ ਇਸ ਸੇਵਾ ਕਰ ਰਹੇ ਆ, ਅੱਜ ਤੱਕ ਕਿਸੇ ਵੀ ਸੰਗਤ ਨੇ ਸਾਨੂੰ ਇਹ ਨਹੀਂ ਕਿਹਾ ਵੀ ਮੇਰੀ ਜਿਹੜੀ ਅਰਦਾਸ ਬੇਨਤੀ ਨਹੀਂ ਪੂਰੀ ਹੋਈ। ਮਹਾਰਾਜ ਇਸ ਜਗ੍ਹਾ 'ਤੇ ਹਾਜ਼ਰ ਨਾਜ਼ਰ ਰਹਿੰਦੇ ਆ। ਇਸ ਜਗ੍ਹਾ 'ਤੇ ਸੰਸਕਾਰ ਬਰਾਦਰੀ ਵੱਲੋਂ ਕੀਤਾ ਗਿਆ, ਜਿੱਥੇ ਸੀਸ ਉੱਥੋਂ ਸਿੰਘਾਂ ਵੱਲੋਂ ਕੀਤਾ ਗਿਆ। ਇਸੇ ਤਰ੍ਹਾਂ ਪਰੰਪਰਾ ਚੱਲਦੀ ਆਉਂਦੀ ਹੈ, ਜਿੱਥੇ ਮਹਾਰਾਜ ਸੀਸ ਆ, ਅਸੀਂ ਸਭ ਤੋਂ ਪਹਿਲਾਂ ਉੱਥੇ ਜੋਤ ਧੂਪ ਬੱਤੀ ਕਰਦੇ ਹਾਂ। ਅਸੀਂ ਸਿੱਖਾਂ ਲਈ ਰੋਹਰੀ ਤੋਂ ਉੱਥੇ ਕਰਦੇ ਹਾਂ। ਆਪਦੀ ਇਸ ਜਗ੍ਹਾ 'ਤੇ ਜੋ ਬਰਾਦਰੀ ਦੀ ਆ, ਅਸੀਂ ਉਹ ਇੱਥੇ ਆਪਦਾ ਰੀਤੀ ਰਿਵਾਜ ਅਸੀਂ ਮਨਾਉਂਦੇ। ਇੱਥੇ ਮਿੱਟੀ ਕੱਢੀ ਜਾਂਦੀ ਆ, ਜਦੋਂ ਕਿਸੇ ਦੇ ਬੱਚਾ ਹੋਵੇ, ਵਿਆਹ ਸ਼ਾਦੀ ਹੋਵੇ, ਇੱਥੇ ਮਿੱਟੀ ਕੱਢਦੇ ਆ, ਢੋਲ ਢਮੱਕੇ ਵੱਜਦੇ ਇੱਥੇ ਪੂਰਾ। ਹਰ ਸਾਲ ਮਹਾਰਾਜ ਦਾ 21 ਚੇਤ ਨੂੰ ਸਾਲ ਦੀ ਸਾਲ ਇੱਥੇ ਬਰਸੀ ਮਨਾਈ ਜਾਂਦੀ ਆ, ਜੋ ਕਿ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਆ। ਇਸ ਘੱਲ ਕਲਾਂ ਦੇ ਨਗਰ ਨਿਵਾਸੀ, ਇਸ ਇਲਾਕੇ ਦੀਆਂ ਪੰਚਾਇਤਾਂ, ਇਸ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜਿਓਂ, ਰਾਜਸਥਾਨ, ਦਿੱਲੀ, ਸਾਰਾ ਪੰਜਾਬ ਇੱਥੇ ਜੀ ਆਉਂਦਾ ਜੀ। ਸਾਰੀਆਂ ਸੰਗਤਾਂ ਦੇ ਸਾਰੀ ਬਰਾਦਰੀ ਦੇ ਸਹਿਯੋਗ ਨਾਲ ਜੋ ਸਾਲਾਨਾ ਬਰਸੀ ਇੱਥੇ ਮਨਾਈ ਜਾਂਦੀ ਆ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਸਥਾਨ 'ਤੇ ਜਿਹੜੀ ਆ ਸਾਡੇ ਨਾਲ ਸਾਰੇ ਪਿੰਡ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਣ ਰਹੀ ਆ। ਕਿੱਲੇ ਦਾ ਕਿਸੇ ਵੀ ਕਿਸੇ ਦਾ ਇਸ ਜਗ੍ਹਾ 'ਤੇ ਕੋਈ ਵੀ ਨਹੀਂ ਹੈਗਾ। ਸਾਰੇ ਅਸੀਂ ਤਾਂ ਸੇਵਾਦਾਰ ਹਾਂ ਜੀ ਇੱਥੋਂ ਦੇ। ਅਸੀਂ ਜੋ ਵੀ ਆ ਮਹਾਰਾਜ ਦੀ ਕਿਰਪਾ ਨਾਲ ਇਸ ਜਗ੍ਹਾ 'ਤੇ ਕੁਛ ਵੀ ਨਹੀਂ ਇਸ ਟਾਈਮ ਸੀ, ਇਕੱਲਾ ਮਹਾਰਾਜ ਦਾ ਮੱਟ ਹੁੰਦਾ ਸੀ। ਇਹ ਮਹਾਰਾਜ ਪਿੰਡਾਂ ਦੇ ਸਹਿਯੋਗ ਨਾਲ ਜੋ ਦਾਸ ਨੂੰ ਜੋ ਇਸ ਉਹਨਾਂ ਨੇ ਬਖਸ਼ੀ ਆ ਸੇਵਾ, ਟਰਾਂਸਫਰ ਦੀ ਸੇਵਾ ਅਸੀਂ ਲਿਆਂਦੀ ਹੈ ਜੀ। ਬਿਜਲੀ 450 ਸਾਲ ਬਾਅਦ ਹੁਣ ਆਈ ਆ ਜੀ। ਮਹਾਰਾਜ ਦਾ ਦਰਬਾਰ ਦੇ ਵਿੱਚ ਖੜ੍ਹਨ ਨੂੰ ਜਗ੍ਹਾ ਨਹੀਂ ਸੀ ਤੇ ਮਹਾਰਾਜ ਦਾ ਦਰਬਾਰ ਪਾਇਆ ਗਿਆ ਜੀ। ਇਸੇ ਤਰ੍ਹਾਂ ਬਾਥਰੂਮ ਹੈ ਨਹੀਂ ਸੀ, ਅਸੀਂ 1.5 ਲੱਖ ਰੁਪਈਆ ਲਾਇਆ ਜੀ। ਮਹਾਰਾਜ ਇੱਕ ਸੰਗਤ ਸੀ ਹਰਮੰਦਰ ਸਿੰਘ ਘਾਲੀ, ਜੋ ਲੁਧਿਆਣਾ ਵਿੱਚ ਰਹਿੰਦੇ ਆ, ਉਹਨਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ, ਅਸੀਂ ਬਾਥਰੂਮ ਪਾਏ, ਰਸੋਈ ਪਾਈ। ਇਸ ਵਕਤ ਅਸੀਂ ਖੀਰ ਦਾ ਲੰਗਰ ਚੱਲਦਾ ਜੀ, ਪ੍ਰਸ਼ਾਦਾਂ ਦਾ ਲੰਗਰ ਚੱਲਦਾ ਜੀ, ਚਾਹ 24 ਘੰਟੇ ਚੱਲਦੀ। ਹਰ ਐਤਵਾਰ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਆਪਦੀਆਂ ਮਨੋਕਾਮਨਾ ਲੈ ਕੇ ਆਉਂਦੀਆਂ।
ਪੰਜ ਐਤਵਾਰ ਇਸ਼ਨਾਨ ਕਰਨਾ ਜੀ ਇਸ ਜਗ੍ਹਾ ਤੇ। ਪੰਜ ਐਤਵਾਰ ਇਸ਼ਨਾਨ ਕਰਨ ਦੇ ਨਾਲ ਇਸ ਜਗ੍ਹਾ ਤੇ ਪੰਜਵੇਂ ਐਤਵਾਰ ਅਸੀਂ ਭੜੋਲਾ ਜੋ ਵੀ ਆਪਦੀ ਸ਼ਰਧਾ ਚੜ੍ਹਾ ਸਕਦੇ ਆ, ਔਰ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੀਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਚਮੜੀ ਦਾ ਰੋਗ ਤਾਂ ਜੀ ਭਾਵੇਂ ਆਲੂ ਜਿਵੇਂ ਉਬਲ ਜਾਂਦਾ ਜੀ, ਉਬਲਿਆ ਹੋਵੇ ਤੇ ਦੂਜੇ ਐਤਵਾਰ ਨੂੰ ਤੁਸੀਂ ਪਛਾਣ ਨਹੀਂ ਸਕਦੇ ਕਿ ਮਹਾਰਾਜ ਦੀ ਇੰਨੀ ਕਿਰਪਾ। ਔਰ ਅਸੀਂ ਇਸ ਸਥਾਨ 'ਤੇ ਸੇਵਾ ਕਰਦੇ ਹਾਂ। ਸੇਵਾ ਕਰਨ ਦੇ ਨਾਲ ਹਰ ਇੱਕ ਨੂੰ, ਸੰਗਤ ਨੂੰ ਅਸੀਂ ਇਸ ਇਤਿਹਾਸ ਬਾਰੇ ਜਾਣਕਾਰੀ ਵੀ ਮਹਾਰਾਜ ਅਸੀਂ ਦਿੰਦੇ ਹਾਂ। ਔਰ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਕਿ ਇਸ ਸਥਾਨ 'ਤੇ ਡਾਕਟਰ ਤੋਂ ਜਾਣ ਤੋਂ ਪਹਿਲਾਂ ਇਸ ਜਗ੍ਹਾ 'ਤੇ ਪੰਜ ਇਸ਼ਨਾਨ ਕਰਕੇ ਆਪਦਾ ਇਲਾਜ ਕਰਵਾਇਆ ਜਾਵੇ। DMC, PGI, Chandigarh hospital ਆਈ ਕੋਟਕਪੂਰਾ ਬੱਚਿਆਂ ਦਾ, ਵੈਂਟੀਲੇਟਰ 'ਤੇ ਬੱਚਿਆਂ ਨੂੰ ਪਾਉਣ ਦੇ ਬੱਚੇ ਇੱਥੇ ਆਉਂਦੇ ਜੀ ਸਾਡੇ ਕੋਲੇ।
ਮਤਲਬ ਕਹਿ ਲਓ ਕਿ ਇੱਥੇ ਜਿਹੜੇ ਬੱਚੇ ਪੈਦਾ ਹੁੰਦੇ ਨੇ, ਕਈ ਵਾਰ ਉਹਨਾਂ ਨੂੰ ਮਸ਼ੀਨਾਂ ਦੇ ਵਿੱਚ ਰੱਖਣ ਦੀ ਲੋੜ ਪੈਂਦੀ ਹੈ, ਕਿ ਉਹ ਮਤਲਬ ਮਸ਼ੀਨ 'ਚ ਰੱਖਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਲਿਆ ਕੇ ਜ਼ਰੂਰ ਦੇਖਣ।
ਹਾਂਜੀ, ਸਾਡੇ ਕੋਲ ਜੀ ਛਮਾਏ, ਸਤਮਾਏ, ਅਠਮਾਏ ਬੱਚੇ ਸਾਰੇ ਇੱਥੇ ਹੀ ਆਉਂਦੇ ਆ ਜੀ। ਇਸ ਸਥਾਨ 'ਤੇ ਹੁਣ ਤੱਕ ਜਦੋਂ ਦੀ ਅਸੀਂ ਸੇਵਾ ਕਰਦੇ, ਅਸੀਂ 15 ਸਾਲ ਜਿਸ ਦੇ ਵਿਆਹ ਨੂੰ ਹੋ ਗਏ ਆ, ਅਸੀਂ ਝੋਲੀ ਫਲ ਪਾਇਆ ਤੇ ਮਹਾਰਾਜ ਨੇ ਉਹਨਾਂ ਦੀ ਗੋਦ ਹਰੀ ਕੀਤੀ ਆ। ਇੰਨੀ ਮਹਾਰਾਜ 'ਤੇ ਜਾਣੀ ਕਿ ਮਨੋਕਾਮਨਾ ਪੂਰੀਆਂ ਕਰਦੇ ਹਰ ਇੱਕ ਤਰ੍ਹਾਂ ਦੀਆਂ। ਔਰ ਇਸ ਜਗ੍ਹਾ ਇਹ ਜੋ ਘੱਲ ਕਲਾਂ ਤੋਂ ਸਾਫੂ ਵਾਲਾ ਜਾਈਏ ਤੇ ਕੱਸੀ ਆਉਂਦੀ ਹੈ ਜੀ, ਕੱਸੀ ਦੇ ਜਾ ਕੇ ਨਾਲ ਨਾਲ ਉਸ 'ਤੇ ਜਗ੍ਹਾ ਹੈਗੀ ਆ। ਹਾਂ।
ਤੇ ਇੱਕ ਨਾ ਉੱਥੇ ਬੋਰਡ ਦੱਸ ਰਹੇ ਸੀਗੇ, ਭਗਤ ਜਨ ਸਾਨੂੰ ਲੈ ਕੇ ਗਏ ਸੀ ਉੱਧਰਲੀ ਜਗ੍ਹਾ ਤੇ, ਉੱਥੇ ਬੋਰਡ ਦੱਸ ਰਹੇ, ਕਹਿੰਦੇ ਕਾਫੀ ਪੁਰਾਣੇ ਬੋਰਡ ਨੇ ਪਰ ਹਰੇ ਭਰੇ ਨੇ, ਜੜ੍ਹਾਂ ਉਸੇ ਤਰ੍ਹਾਂ ਹੀ ਨੇ। ਉਹ ਕਹਿੰਦੇ ਘੱਟੋ ਘੱਟ 450, 500 ਸਾਲ ਪੁਰਾਣੇ ਬੋਰਡ ਨੇ।
ਜਿੱਥੇ ਮਹਾਰਾਜ ਦਾ ਸੀਸ ਆ ਜੀ, ਉੱਥੇ ਦੋ ਬੋਰਡ ਲੱਗੇ ਆ ਜੀ। ਬੋਰਡ ਉਹ ਕੋਈ ਉਹਨਾਂ ਦੀ ਉਮਰ ਆਪਾਂ 500 ਸਾਲ ਕਹਿ ਸਕਦੇ ਲਗਭਗ। ਬਹੁਤ ਉਹ ਹਰੇ ਭਰੇ ਰਹਿੰਦੇ ਆ ਜੀ। ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਉਸ ਜਗ੍ਹਾ 'ਤੇ ਆਪਾਂ ਬਹੁਤ ਜਗ੍ਹਾ 'ਤੇ ਦੇਖਿਆ ਹੋਊਗਾ ਸੱਪ ਜਿਹੜੇ ਜਦੋਂ ਵੀ ਮਹਾਰਾਜ ਸੱਪ ਦੀ ਉੱਥੇ ਪ੍ਰਤੱਖ ਰੂਪ 'ਚ ਆਉਂਦੇ ਆ, ਵਾਈਟ ਕਲਰ ਦੇ ਜਿਹੜਾ ਚਿੱਟਾ ਚਿੱਟਾ ਸੱਪ ਮੇਰੇ ਖਿਆਲ ਕਿਸੇ ਨੇ ਸ਼ਾਇਦ ਹੀ ਵੇਖਿਆ ਹੋਵੇਗਾ। ਔਰ ਜੋੜਾ ਸੱਪ ਦੇ ਉੱਪਰ ਸੱਪ ਹੁੰਦਾ, ਛੋਟਾ ਬੱਚਾ ਉਹਨਾਂ ਦੇ ਉੱਪਰ ਬੈਠਾ ਹੁੰਦਾ।
ਛੋਟਾ ਬੱਚਾ ਉਹਨਾਂ ਦਾ,
ਵਿਸ਼ਵਾਸ ਕਰਮਾਂ ਭਾਗਾਂ ਵਾਲੇ ਨੂੰ ਨਜ਼ਰ ਆਉਂਦੇ ਆ। ਤੇ ਕਈ ਸਾਡੇ ਸੇਵਾਦਾਰ ਜਾਂਦੇ ਉਦੋਂ ਜਦੋਂ ਅਸੀਂ ਜੋਤ ਬੱਤੀ ਜਗਾਉਣ, ਕਈ ਵਾਰੀ ਪ੍ਰਤੱਖ ਰੂਪ 'ਚ ਹੁੰਦੇ ਆ। ਕੀ ਹੋਇਆ, ਉਹ ਮੋਬਾਇਲ ਦੇ ਵਿੱਚ ਫੋਟੋ ਖਿੱਚਣ ਦੀ ਕੋਸ਼ਿਸ਼ ਕਰਦੇ, ਅੱਜ ਤੱਕ ਮਹਾਰਾਜ ਮੋਬਾਇਲ 'ਚ ਨਹੀਂ, ਫੋਟੋ ਨਹੀਂ ਉਹਨਾਂ ਦੀ ਆਈ ਜੀ। ਇੰਨੀ ਮਹਾਰਾਜ ਦੀ ਕਿਰਪਾ। ਔਰ ਦਾਸ ਨੂੰ 10 ਸਾਲ ਹੋ ਗਏ ਇਸ ਜਗ੍ਹਾ 'ਤੇ ਸੇਵਾ ਕਰਦਿਆਂ ਨੂੰ। ਦਾਸ ਐਤਵਾਰ ਨੂੰ ਆਉਣਾ ਸੀ, ਸ਼ਨੀਵਾਰ ਦੀ ਰਾਤ ਨੂੰ ਆ ਕੇ ਇੱਥੇ ਰਾਤ ਵਿਸ਼ਰਾਮ ਕੀਤਾ ਸੀ। ਰਾਤ ਵਿਸ਼ਰਾਮ ਕਰਨ ਦੇ ਉਪਰੰਤ ਰਾਤ ਨੂੰ 1:30 ਵਜੇ ਉੱਠੇ ਤੇ ਉਹਨਾਂ ਨੂੰ ਮਹਾਰਾਜ ਨੇ ਪ੍ਰਤੱਖ ਰੂਪ ਦੇ ਵਿੱਚ ਦਿਖਾਈ ਦਿੱਤੀ। ਮੈਂ ਆਵਾਜ਼ਾਂ ਮਾਰੀਆਂ, ਮੈਂ ਕਿਹਾ ਵੀ ਤੁਸੀਂ ਕੌਣ ਹੋ, ਆ ਜਾਓ। ਉਹਨਾਂ ਨੇ ਮੈਨੂੰ ਪ੍ਰਤੱਖ ਰੂਪ ਦੇ ਵਿੱਚ ਮੈਨੂੰ ਆਪਦਾ ਚਿਹਰਾ ਦਿਖਾਇਆ ਤੇ ਲੋਪ ਹੋ ਗਏ। ਮਹਾਰਾਜ ਦੇ ਮਨ ਨੂੰ ਉਸ ਦਿਨ ਤੋਂ ਇਸ ਜਗ੍ਹਾ 'ਤੇ ਇੱਕ ਛੋਟੀ ਜਿਹੀ ਬੇਰੀ ਸੀ, ਜੋ ਬੇਰੀ ਡਿੱਗ ਪਈ ਆ, ਅਸੀਂ ਦੁਬਾਰਾ ਬੇਰੀ ਦਾ ਨਿਰਮਾਣ ਅਸੀਂ ਕਰ ਦਿੱਤਾ ਗਿਆ।
ਔਰ ਕੀ ਹੋਇਆ, ਉਸ ਦਿਨ ਤੋਂ 5 ਸਾਲ ਆਪਾਂ ਇਕੱਲਿਆਂ ਬੈਠ ਕੇ ਇਸ ਜਗ੍ਹਾ 'ਤੇ ਤਪੱਸਿਆ ਕੀਤੀ ਹੈ ਜੀ। ਬੇਰੀ ਥੱਲੇ ਬੈਠ ਕੇ ਆਪਾਂ ਕਿਸੇ ਵੀ ਸੰਗਤ ਦੇ ਰੂਬਰੂ ਨਹੀਂ ਹੋਏ। ਫਿਰ ਮਹਾਰਾਜ ਜੀ ਪ੍ਰਤੱਖ ਹੋਏ, ਕਹਿੰਦੇ ਵੀ ਐਂ ਬੈਠਿਆ ਨਹੀਂ ਗੱਲ ਬਣਨੀ, ਆਪ ਸੰਗਤਾਂ ਦੇ ਵਿੱਚ ਪੇਸ਼ ਹੋਵੋ, ਸੰਗਤਾਂ ਦੇ ਵਿੱਚ ਦਰਮਿਆਨ ਹੋਵੋ, ਸੰਗਤਾਂ ਦੀ ਸੇਵਾ ਕਰੋ ਅਤੇ ਤੁਸੀਂ ਜਗ੍ਹਾ ਬਣਾਓ। ਮੈਂ ਕਿਹਾ ਮਹਾਰਾਜ ਮੈਨੂੰ ਤਾਂ ਡਰ ਲੱਗਦਾ। ਨਹੀਂ, ਕਹਿੰਦੇ ਅਸੀਂ ਤੁਹਾਡੇ ਨਾਲ ਅੰਗ ਸੰਗ ਹੈਗੇ ਆ, ਕੋਈ ਚੱਕਰ ਨਹੀਂ ਹੈਗਾ, ਜਿਹੜੇ ਕੰਮ ਨੂੰ ਤੁਸੀਂ ਹੱਥ ਪਾਓਗੇ ਉਹ ਸਿਰੇ ਚੜੂਗਾ। ਮਹਾਰਾਜ 5 ਸਾਲ ਤੋਂ ਇਹ ਦਰਬਾਰ ਦੀ ਸੇਵਾ ਸ਼ੁਰੂ ਕੀਤੀ ਆ। ਮੇਰੇ ਨਾਲ 10 ਤੋਂ ਲੈ ਕੇ 12 ਲਗਭਗ ਸੇਵਾਦਾਰ ਆ। ਫਿਰੋਜ਼ਸ਼ਾਹ ਤੋਂ ਭਾਈ ਹਰਵਿੰਦਰ ਸਿੰਘ ਜੀ ਆ, ਦਵਿੰਦਰ ਸਿੰਘ ਜੀ ਆ, ਫਰੀਦਕੋਟ ਤੋਂ ਨੀਟਾ ਜੀ ਆ, ਨੰਨਿਆਦੀਪ ਆ, ਬਲਕਰਨ ਸਿੰਘ ਫਰੀਦਕੋਟ ਤੋਂ ਆ ਜੀ, ਜੀਰੇ ਤੋਂ ਬੰਟੀ ਆ। ਮੇਰੇ ਨਾਲ ਅਨੇਕਾਂ ਤਰ੍ਹਾਂ ਦੇ ਸੇਵਾਦਾਰ ਆ। ਮੇਰੇ ਨਾਲ ਘੱਲ ਕਲਾਂ ਦੀ ਸਾਰੀ ਨਗਰ ਪੰਚਾਇਤ ਆ, ਮੇਰੇ ਨਾਲ ਬਲਾਕ ਸੰਮਤੀ ਮੈਂਬਰ ਬੈਠੇ ਆ, ਪਿੰਡ ਦੀ ਸੰਗਤਾਂ ਸਾਰੀਆਂ ਮੇਰੇ ਨਾਲ ਆ। ਅਸੀਂ ਇੱਥੇ ਤਨ ਮਨ ਨਾਲ ਸੇਵਾ ਕਰਦੇ ਆ। ਮਹਾਰਾਜ ਨੇ ਪ੍ਰਤੱਖ ਰੂਪ ਦੇ ਵਿੱਚ ਹੋ ਕੇ ਮੈਨੂੰ ਇਹ ਸੇਵਾ ਬਖਸ਼ੀ ਆ ਔਰ ਮੈਂ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਕਰਦਾ, ਮਹਾਰਾਜ ਮੇਰੇ ਅਤੇ ਮੇਰੇ ਸੇਵਾਦਾਰਾਂ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰੋ, ਤੰਦਰੁਸਤੀਆਂ ਬਖਸ਼ੋ। ਜਿੰਨਾ ਚਿਰ ਜ਼ਿੰਦਗੀ ਰਹੀ ਓਨਾ ਚਿਰ ਤੁਹਾਡੇ ਨਾਮ ਲੇਖੇ ਆ, ਨਾਮ ਲੇਖੇ ਤੁਹਾਡੇ ਆ, ਜਿੰਨਾ ਚਿਰ ਤੁਸੀਂ ਕਹੋਗੇ ਓਨਾ ਚਿਰ ਅਸੀਂ ਸੇਵਾ ਕਰਦੇ ਰਹਾਂਗੇ।
ਇੱਥੇ ਸਮਾਂ ਕੀ ਹੈ ਆਉਣ ਦਾ, ਸੰਗਤਾਂ ਦੇ ਆਉਣ ਦਾ ਸਮਾਂ ਕੀ ਹੈ?
ਸਮਾਂ ਮਹਾਰਾਜ ਜੀ ਐਤਵਾਰ ਦਾ ਦਿਨ ਮਨਾਇਆ ਜਾਂਦੀ, ਸੁਬਾਹ 5 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਸੰਗਤਾਂ ਸ਼ੁਰੂ ਹੋ ਜਾਂਦੀਆਂ ਜੀ। ਸਵੇਰੇ 5 ਵਜੇ ਇਸ਼ਨਾਨ ਕਰਨੇ ਸ਼ੁਰੂ ਹੋ ਜਾਂਦੇ ਜੀ। 5 ਐਤਵਾਰ ਆਪਾਂ ਇਸ਼ਨਾਨ ਕਰਨਾ ਜੀ। 5 ਐਤਵਾਰਾਂ ਦੇ ਇਸ਼ਨਾਨ ਦੇ ਵਿੱਚ ਵਿੱਚ ਮਹਾਰਾਜ ਤਾਂ ਜਿਸ ਦਿਨ ਤੁਸੀਂ ਇਸ਼ਨਾਨ ਕੀਤਾ ਉਸ ਦਿਨ ਸ਼ਾਮ ਤੋਂ ਹੀ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ। ਹਾਂਜੀ, ਸ਼ੂਗਰ ਦੀ ਦਵਾਈ ਵੀ ਦਿੱਤੀ ਜਾਂਦੀ ਹੈ ਜੀ। ਮਹਾਰਾਜ ਕਿੰਨੀ ਮਰਜ਼ੀ ਸ਼ੂਗਰ ਹੋਵੇ, 400 500 ਹੋਵੇ, ਮਹਾਰਾਜ ਅਸੀਂ ਸ਼ੂਗਰ ਦੀ ਦਵਾਈ ਦਿੰਦੇ ਹਾਂ। ਔਰ ਸ਼ੂਗਰ ਦੀ ਦਵਾਈ ਸਾਥੋਂ ਕਈ ਲੈ ਕੇ ਜਾਂਦੇ, ਪ੍ਰਤੱਖ ਰੂਪ 'ਚ ਵੀ ਹੋ ਜਾਂਦਾ। ਚਲੋ ਟਾਈਮ ਜ਼ਿਆਦਾ ਹੋ ਚੱਲਿਆ ਅਤੇ ਤੁਹਾਨੂੰ ਦੱਸ ਦਈਏ, ਸਾਥੋਂ ਇੱਕ ਸ਼ੂਗਰ ਦੀ ਦਵਾਈ ਲੈ ਗਏ, ਅਸੀਂ ਉਹਨਾਂ ਨੂੰ ਦੱਸ ਦਈਦਾ ਵੀ ਭਾਈ ਸ਼ੂਗਰ ਦੀ ਆਹ ਦਵਾਈ ਆ, ਅਤੇ ਉਹਨਾਂ ਨੇ ਕੀ ਕੀਤਾ ਜੀ, ਪੰਸਾਰੀ ਤੋਂ ਲੈ ਕੇ ਅਤੇ ਵਰਤਣੀ ਸ਼ੁਰੂ ਕਰ ਦਿੱਤੀ ਵੀ ਚੱਲ ਅਸੀਂ ਬਾਬਾ ਜੀ ਕੋਲੇ ਕੀ ਜਾਣਾ। ਜਦੋਂ ਉਹਨਾਂ ਨੇ ਦਵਾਈ ਭਿਉਂਤੀ ਅਤੇ ਤੜਕੇ ਨੂੰ ਰੰਗ ਨੀਲਾ ਹੋ ਗਿਆ ਜੀ, ਤਾਂ ਮੈਨੂੰ ਉਹਨਾਂ ਨੇ ਫੋਨ ਕੀਤਾ, ਕਹਿੰਦੇ ਮਹਾਰਾਜ ਜੀ ਇਹਦਾ ਰੰਗ ਨੀਲਾ ਹੋ ਗਿਆ, ਜਿਹੜੀ ਇਹ ਤੁਹਾਡੇ ਤੋਂ ਦਵਾਈ ਲਈ ਸੀ ਉਹਦਾ ਤਾਂ ਕੁਛ ਹੋਇਆ ਹੀ ਨਹੀਂ। ਮੈਂ ਉਹਨਾਂ ਨੂੰ ਕਿਹਾ ਜੀ ਕੋਈ ਨਹੀਂ, ਤੁਸੀਂ ਉਹੀ ਮੇਰੇ ਕੋਲੇ ਦਵਾਈ ਲੈ ਆਏ ਜੇ ਅਤੇ ਆਪਾਂ ਤੁਹਾਨੂੰ ਹੋਰ ਦੇ ਦਿਆਂਗੇ। ਮਹਾਰਾਜ ਜੀ ਉਹ ਆਏ, ਉਹਨਾਂ ਨੇ ਮੈਨੂੰ ਦਵਾਈ ਦਿੱਤੀ, ਮੈਂ ਮਹਾਰਾਜ ਦਾ ਨਾਂ ਲਿਆ, ਮੈਂ ਉਸੇ ਵਿੱਚ ਰਲਾਈ ਜਿਹੜੀ ਲਾ ਕੇ ਮੈਂ ਲੈ ਜਾਓ, ਮੈਂ ਜਾ ਕੇ ਦੱਸਿਆ ਜੇ। ਅਤੇ ਮਹਾਰਾਜ ਜੀ ਉਹਨਾਂ ਨੇ ਜਾ ਕੇ ਦੱਸਿਆ, ਕਹਿੰਦੇ ਜੀ ਉਹ ਤਾਂ ਹੁਣ ਤਾਂ ਕੁਛ ਵੀ ਨਹੀਂ ਹੋਇਆ। ਮੈਂ ਕਿਹਾ ਮਹਾਰਾਜ ਜੀ ਫਿਰ ਜੇ ਐਵੇਂ ਨਹੀਂ ਬੈਠੇ, ਜਿਹੜੇ ਹਾਜ਼ਰ ਨਾਜ਼ਰ ਰਹਿੰਦੇ ਸ਼ਹੀਦ ਜਿਹੜੇ ਹੁੰਦੇ ਆ। ਮਹਾਰਾਜ ਇੱਕ ਹੋਰ ਤੁਹਾਨੂੰ ਮੈਂ ਦੱਸ ਦਈਏ, ਜੋ ਇਹ ਖੇਤ ਬੰਨੇ ਵਾਲੇ ਜਿੰਨੇ ਉਸ ਟਾਈਮ ਜਦੋਂ 450 ਤੋਂ ਪੁਰਾਣੀ ਜਦੋਂ ਖੜ੍ਹ ਕੇ ਪਾਣੀ ਲਾਉਂਦੇ ਹੁੰਦੇ ਸੀ, ਆਪਾਂ ਕਹੀਆਂ ਨਾਲ ਬੰਨੇ ਮੋੜਦੇ ਸੀ, ਹੁਣ ਤਾਂ ਆਪਣੇ ਘਰ ਘਰ ਮੋਟਰਾਂ ਲੱਗ ਗਈਆਂ ਖੇਤਾਂ ਦੇ ਵਿੱਚ ਜੀ। ਇਸ ਰਾਤ ਨੂੰ 1:30 ਵਜੇ ਸੀਸ ਤੋਂ ਲੈ ਕੇ ਧੜ ਤੱਕ ਚਿੱਟੇ ਘੋੜੇ ਤੇ ਸਾਰਿਆਂ ਨੂੰ ਪ੍ਰਤੱਖ ਰੂਪ ਦੇ ਵਿੱਚ ਮਹਾਰਾਜ ਦਿਖਾਈ ਦਿੰਦੇ ਆ ਜੀ। ਇਹ ਆਪ ਪ੍ਰਤੱਖ ਦਿੰਦੇ ਆ ਸਾਰੇ ਖੇਤਰ ਜਿਹਨੂੰ ਪੁੱਛੋ। ਔਰ ਇਸ ਜਗ੍ਹਾ ਤੋਂ ਕੋਈ ਵੀ ਡੱਕਾ ਨਹੀਂ ਤੋੜਦਾ ਜੀ। ਜੇ ਨਹੀਂ ਤਾਂ ਫਿਰ ਜਿਹੋ ਜਿਹਾ ਬੰਦਾ ਕਰਦਾ ਜੀ ਉਹੋ ਜਿਹਾ ਭਰਦਾ, ਉਹੋ ਜਿਹਾ ਹੀ ਭਰਦਾ ਜੀ। ਬਥੇਰੇ ਲੋਕਾਂ ਨੇ ਇੱਥੋਂ ਜੀ ਇਹਨਾਂ ਨੇ ਨੁਕਸਾਨ ਖਾਧੇ ਆ ਜੀ। ਜਿਨ੍ਹਾਂ ਨੇ ਸੇਵਾ 'ਚ ਕੁਤਾਹੀ ਕੀਤੀ ਆ ਉਹ ਇਸ ਟਾਈਮ ਮੰਜਿਆਂ ਤੇ ਪਏ ਆ ਜੀ, ਬੁਰਾ ਹਾਲ ਆ ਉਹਨਾਂ ਦਾ। ਚਲੋ ਮਹਾਰਾਜ ਆਪਾਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਜੋ ਵੀ ਕੀਤਾ ਉਹ ਆਪਣੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ ਔਰ ਚੜ੍ਹਦੀ ਕਲਾ ਬਖਸ਼ਣ। ਸਾਰੀਆਂ ਸਿੱਖ ਸੰਗਤਾਂ ਔਰ ਸਾਰਿਆਂ ਨੂੰ ਬੇਨਤੀ ਆ ਕਿ ਇਸ ਸਥਾਨ ਤੇ ਪਹੁੰਚ ਕੇ ਆਪਦਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਜਿਹੜਾ ਪਵਿੱਤਰ ਸਥਾਨ ਹੈ, ਇੱਕ ਬੀਆਬਾਨ ਦੇ ਵਿੱਚ ਮੌਜੂਦ ਕਹਿ ਸਕਦੇ ਹਾਂ, ਕਿਉਂਕਿ ਚਾਰੇ ਪਾਸੇ ਖੇਤ ਨੇ, ਖੇਤਾਂ ਦੇ ਨਾਲ ਇੱਕ ਸੂਆ ਨਿਕਲਦਾ ਹੈ, ਉਸ ਦੇ ਆਸੇ-ਪਾਸੇ ਹਰਿਆਵਲ ਹੈ, ਬੜੀ ਸ਼ਾਂਤੀ ਹੈ, ਸ਼ਾਂਤੀਮਈ ਮਾਹੌਲ ਹੈ। ਜਿਹੜੀਆਂ ਸ਼ਾਟ ਅੰਦਰੋਂ ਚੱਕੇ ਨੇ, ਇੱਕ ਇਤਿਹਾਸ ਲਿਖਿਆ ਜਿਸ ਦੇ ਉੱਪਰ, ਉਹ ਸ਼ਾਟ ਮੈਂ ਲਾਊਂਗਾ, ਉਹਦੇ ਉੱਤੇ ਸਾਰਾ ਇਤਿਹਾਸ ਲਿਖਿਆ। ਤੇ ਜਿਹੜਾ ਇੱਕ ਕੇਸਰੀ ਕੱਪੜੇ ਦੇ ਵਿੱਚ ਵਲੇਟਿਆ ਹੋਇਆ ਮੱਟ ਹੈ ਨਾ, ਜਿਹੜਾ ਤੁਸੀਂ ਦੱਸਿਆ, ਉਹ ਮਹਾਰਾਜ ਜੀ ਦਾ ਮੱਟ ਹੈ ਜਿਹੜਾ ਵਲੇਟਿਆ ਹੋਇਆ ਤੇ ਬੜਾ ਸੋਹਣਾ ਸਜਾਇਆ ਹੋਇਆ, ਕਿਉਂਕਿ ਇੱਥੇ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਆਉਂਦਾ, ਕਹਿੰਦੇ ਉਹਦੇ ਹਰ ਇੱਕ ਤਰ੍ਹਾਂ ਦੇ ਰੋਗ ਦੂਰ ਹੁੰਦੇ ਨੇ, ਜਿਵੇਂ ਬਾਬਾ ਜੀ ਵੱਲੋਂ ਸਾਰਾ ਕੁਝ ਦੱਸਿਆ ਗਿਆ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਐਡਰੈਸ ਬਾਬਾ ਜੀ ਨੇ ਦੱਸ ਦਿੱਤਾ ਹੈ, ਮੋਗੇ ਜ਼ਿਲ੍ਹੇ ਦਾ ਪਿੰਡ ਹੈ ਘੱਲ ਕਲਾਂ। ਜ਼ਰੂਰ ਇੱਕ ਵਾਰੀ ਆਓ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੈ। ਡਾਕਟਰਾਂ ਦੇ ਕੋਲ ਇੰਨਾ ਇੰਨਾ ਪੈਸਾ ਲਾਉਣ ਨਾਲੋਂ ਚੰਗਾ ਹੈ ਕਿ ਇੱਕ ਵਾਰੀ ਆਪਾਂ ਕਿਸੇ ਪਵਿੱਤਰ ਸਥਾਨ ਤੇ ਸ਼ਰਧਾ ਭਾਵਨਾ ਦੇ ਨਾਲ ਜਾਈਏ। ਤੇ ਸੋ ਐਡਰੈਸ ਤੁਹਾਨੂੰ ਬਾਬਾ ਜੀ ਨੇ ਜਿਵੇਂ ਦੱਸ ਦਿੱਤਾ ਹੈ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।